ਦੋ ਦਸੰਬਰ ਦੋ ਹਜ਼ਾਰ ਚੌਵੀ ਸਭ ਨੂੰ ਯਾਦ ਹੋਣਾ, ਜਦੋਂ ਸੁਖਬੀਰ ਸਿੰਘ ਬਾਦਲ ਸਜ਼ਾ ਲਗਵਾਉਣ ਗਏ ਸਨ ਸ੍ਰੀ ਅਕਾਲ ਤਖਤ ਸਾਹਿਬ ਤੇ, ਤੇ ਉਹਨਾਂ ਨੂੰ ਫਸੀਲ ਤੋਂ ਜਦੋਂ ਹੁਕਮ ਹੋਏ ਸਨ ਤੇ ਉਹਨਾਂ ਤੋਂ ਬਾਅਦ ਉਹ ਹੁਕਮਾਂ ਤੋਂ ਪਲਟਦੇ ਨਜ਼ਰ ਵੀ ਆਏ ਸਨ ਤੇ ਉਹਨਾਂ ਲਈ ਇੱਕ ਉਸ ਵੇਲੇ ਜਾਂਚ ਕਮੇਟੀ ਵੀ ਬਣੀ ਸੀ, ਜਦੋਂ ਉਹਨਾਂ ਨੇ ਅਸਤੀਫੇ ਮੰਗੇ ਸਨ ਸਾਰੇ ਅਕਾਲੀ ਦਲ ਕੋਲੋਂ, ਜਿਹੜੇ ਵੀ ਦੋਸ਼ੀ ਸੀ ਉਹਨਾਂ ਦੇ ਸਾਰੇ ਤਿੰਨ ਦਿਨਾਂ ਦੇ ਵਿੱਚ ਅਸਤੀਫੇ ਮੰਗ ਕੇ ਸਿੰਘ ਸਾਹਿਬ ਨੇ ਕਿਹਾ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਤੇ ਰਿਪੋਰਟ ਦਿਓ, ਤੇ ਉਸ ਲਈ ਇੱਕ ਜਾਂਚ ਕਮੇਟੀ ਬਣਾਈ ਸੀ। ਤੇ ਉਹਨਾਂ ਨੇ ਕਿਹਾ ਸੀ ਕਿ ਇੱਕ ਜਾਂਚ ਕਮੇਟੀ ਇਸ ਲਈ ਹੈ ਕਿ ਜੋ ਨਵੀਂ ਭਰਤੀ ਹੋਏਗੀ ਉਸ ਦੇ ਉੱਤੇ ਨਿਗਰਾਨ ਕਮੇਟੀ ਵਜੋਂ ਕੰਮ ਕਰੇਗੀ, ਜਿਸ ਵਿੱਚ ਸੰਤਾ ਸਿੰਘ ਉਦੈਪੁਰੀ ਤੇ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਸਤਵੰਤ ਕੌਰ, ਮਨਪ੍ਰੀਤ ਸਿੰਘ ਇਆਲੀ, ਕਿਰਪਾਲ ਸਿੰਘ ਬਡੂੰਗਰ ਤੇ ਇਹਨਾਂ ਦੇ ਉੱਪਰ ਜਿਨ੍ਹਾਂ ਨੂੰ ਲਗਾਇਆ ਗਿਆ ਸੀ ਉਹ ਸਨ ਹਰਜਿੰਦਰ ਸਿੰਘ ਧਾਮੀ। ਇਸ ਵਿੱਚ ਇਕਬਾਲ ਸਿੰਘ ਝੁੰਦਾ ਨੂੰ ਵੀ ਪਾਇਆ ਗਿਆ ਸੀ। ਪਰ ਮੀਟਿੰਗ ਦੇ ਵਿੱਚ ਕੋਈ ਵੀ ਤੁਸੀਂ ਦੇਖੋ ਜਿਹੜੇ ਬੰਦੇ ਸਨ ਉਹਨਾਂ ਨੇ ਉਹਨਾਂ ਕੋਲ ਪੁੱਛੇ ਬਗੈਰ ਹੀ ਜਦੋਂ ਵੀਹ ਤਰੀਕ ਨੂੰ ਇੱਕ ਜੋ ਮੀਟਿੰਗ ਮੁਹਿੰਮ ਸੌਰੀ ਭਰਤੀ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ ਸੁਖਬੀਰ ਸਿੰਘ ਬਾਦਲ ਵੱਲੋਂ ਬਠਿੰਡੇ ਤੋਂ ਹੀ ਆਪਣਾ ਫਾਰਮ ਭਰ ਕੇ, ਤੇ ਉਸ ਤੋਂ ਬਾਅਦ ਖਲਬਲੀ ਮੱਚ ਜਾਂਦੀ ਹੈ ਕਿ ਇਹ ਕਿਉਂ ਹੋਇਆ। ਉਸ ਤੋਂ ਬਾਅਦ ਫਿਰ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੁੰਦਾ ਹੈ, ਫਿਰ ਮੀਟਿੰਗ ਹੁੰਦੀ ਹੈ ਸੱਤ ਮੈਂਬਰੀ ਕਮੇਟੀ ਦੀ। ਉਸ ਤੋਂ ਬਾਅਦ ਉਸ ਦਿਨ ਬਲਵਿੰਦਰ ਸਿੰਘ ਭੁੰਦੜ ਨੂੰ ਸੱਦਾ ਦਿੱਤਾ ਜਾਂਦਾ ਹੈ। ਅਗਲੀ ਮੀਟਿੰਗ ਫਿਰ ਹੁੰਦੀ ਹੈ, ਉਸ ਵੇਲੇ ਬਲਵਿੰਦਰ ਸਿੰਘ ਭੁੰਦੜ ਨਹੀਂ ਪਹੁੰਚਦੇ, ਫਿਰ ਉਹਨਾਂ ਦੇ ਘਰ ਤੱਕ ਪਹੁੰਚ ਕੀਤੀ ਜਾਂਦੀ ਹੈ, ਵਡਾਲਾ ਜੀ ਤੇ ਜਾਂਦੇ ਆ ਧਾਮੀ। ਫਿਰ ਉਸ ਤੋਂ ਬਾਅਦ ਫਿਰ ਮੀਟਿੰਗ ਰੱਖੀ ਜਾਂਦੀ ਹੈ। ਉਹ ਮੀਟਿੰਗ ਪਰਸੋਂ ਸੀ ਸੋਲਾਂ ਤਰੀਕ ਨੂੰ, ਸੋਲਾਂ ਤਰੀਕ ਨੂੰ ਮੀਟਿੰਗ ਕੈਂਸਲ ਕਰ ਦਿੱਤੀ ਜਾਂਦੀ ਹੈ। ਸੋਲਾਂ ਤਰੀਕ ਨੂੰ ਮੀਟਿੰਗ ਕੈਂਸਲ ਹੁੰਦੀ ਹੈ। ਸਤਾਰਾਂ ਤਰੀਕ ਨੂੰ ਧਾਮੀ ਜੀ ਇਸ ਕਮੇਟੀ ਤੋਂ ਫਾਰਗ ਹੋਣ ਲਈ ਸਿੰਘ ਸਾਹਿਬ ਨੂੰ ਇੱਕ ਬੇਨਤੀ ਕਰਦੇ ਆ ਤੇ ਨਾਲ ਹੀ ਸ਼੍ਰੋਮਣੀ ਕਮੇਟੀ ਤੋਂ ਅਸਤੀਫਾ ਦੇ ਦਿੰਦੇ ਆ। ਤੇ ਅੱਜ ਜਦੋਂ ਮੀਟਿੰਗ ਦਾ ਦਿਨ ਰੱਖਿਆ ਹੋਇਆ ਸੀ ਤੇ ਉਸ ਦਿਨ ਕਿਰਪਾਲ ਸਿੰਘ ਬਡੂੰਗਰ ਵੀ ਪਿੱਛੇ ਹਟ ਜਾਂਦੇ ਆ। ਹੁਣ ਇਹ ਦੇਖੋ ਤੁਸੀਂ ਇਹਨਾਂ ਉੱਪਰ ਕਿਹਦਾ ਪ੍ਰੈਸ਼ਰ ਸੀ? ਸ੍ਰੀ ਅਕਾਲ ਤਖਤ ਸਾਹਿਬ ਦਾ ਪ੍ਰੈਸ਼ਰ ਤਾਂ ਹੋ ਨਹੀਂ ਸਕਦਾ ਕਿਉਂਕਿ ਉੱਥੋਂ ਕਮੇਟੀ ਬਣੀ ਸੀ, ਪਰ ਜ਼ਰੂਰ ਇਹਨਾਂ ਦੇ ਉਹਨਾਂ ਬੰਦਿਆਂ ਦਾ ਹੀ ਪ੍ਰੈਸ਼ਰ ਸੀ ਜਿਹੜੇ ਇਹਨਾਂ ਨੂੰ ਪ੍ਰਧਾਨ ਬਣਾਉਂਦੇ ਸਨ, ਜਿਨ੍ਹਾਂ ਦੀ ਇਹ ਤਾਰੀਫਾਂ ਕਰਦੇ ਸੀ ਕਿ ਸਾਨੂੰ ਇਹ ਸਪੁੱਤਰ ਵਾਂਗ ਸਮਝਦੇ ਸਨ, ਇਹ ਮੇਰੇ ਛੋਟੇ ਭਰਾ ਵਾਂਗ ਆ, ਜਿਨ੍ਹਾਂ ਨੇ ਮੈਨੂੰ ਪਾਰਟੀ ਦੇ ਵਿੱਚ ਰੱਖਿਆ, ਜਿਨ੍ਹਾਂ ਨੇ ਮੈਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦਿੱਤੀ, ਸੇਵਾ ਵਜੋਂ ਮੈਨੂੰ ਸੇਵਾਦਾਰ ਰੱਖਿਆ। ਪਰ ਉਹ ਗੱਲਾਂ ਤੋਂ ਬਾਅਦ ਫਿਰ ਅੱਜ ਜੋ ਪਾਰ ਨਿਤਾਰਾ ਹੋਣਾ ਸੀ, ਪੰਜ ਮੈਂਬਰਾਂ ਨੇ ਹੀ, ਗੁਰਪ੍ਰਤਾਪ ਵਡਾਲਾ, ਮਨਪ੍ਰੀਤ ਇਆਲੀ, ਸੰਤਾ ਸਿੰਘ ਹਮਾਇਤਪੁਰੀ, ਨਾਲ ਬੀਬੀ ਸਤਵੰਤ ਕੌਰ ਤੇ ਇਕਬਾਲ ਸਿੰਘ ਝੁੰਦਾ ਨੇ ਹੀ ਰਲ ਕੇ ਇੱਕ ਚਿੱਠੀ ਲਿਖੀ ਹੈ ਸਿੰਘ ਸਾਹਿਬਾਨ ਨੂੰ। ਉਹਨਾਂ ਨੇ ਕਿਹਾ ਹੈ ਕਿ ਆਪਾਂ ਜੋ ਵੀ ਫਸੀਲ ਤੋਂ ਫੈਸਲੇ ਹੋਏ ਸਨ, ਉਸ ਨੂੰ ਇਨ ਬਿਨ ਪੂਰੇ ਕਰਾਵਾਂਗੇ ਤੇ ਸਾਡਾ ਜੀਣਾ ਮਰਨਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਹੈ। ਅਸੀਂ ਉਸ ਦੀ ਸ਼ਾਨ ਲਈ ਜੋ ਵੀ ਸਾਨੂੰ ਹੁਕਮ ਉੱਥੋਂ ਹੋਏਗਾ, ਅਸੀਂ ਉੱਦਾਂ ਹੀ ਕਰਾਂਗੇ। ਉਹ ਕਹਿੰਦੇ ਹੁਣ ਅਸੀਂ ਅਗਲੇ ਹੁਕਮਾਂ ਦੀ ਉਡੀਕ ਵਿੱਚ ਰਵਾਂਗੇ ਤੇ ਅਸੀਂ ਕੱਲ੍ਹ ਤੱਕ ਚਿੱਠੀ ਸਿੰਘ ਸਾਹਿਬ ਨੂੰ ਪੁੱਜਦਾ ਕਰ ਕਰ ਦਾਂਗੇ, ਕਿਉਂਕਿ ਸਿੰਘ ਸਾਹਿਬ ਹਾਲੇ ਤਾਜ਼ਾ ਤਾਜ਼ਾ ਹੀ ਬਾਹਰੋਂ ਵੀਹ ਕੁ ਦਿਨਾਂ ਬਾਅਦ ਆਏ ਆ, ਇੰਗਲੈਂਡ ਦੌਰੇ ਤੇ ਗਏ ਹੋਏ ਸਨ। ਤੇ ਹੁਣ ਸਿੰਘ ਸਾਹਿਬਾਨ ਦਾ ਵੀ ਬਿਆਨ ਦੇਖਦੇ ਹਾਂ ਇਸ ਬਾਰੇ ਕੀ ਆਂਦਾ ਹੈ। ਪਿਛਲੇ ਦਿਨੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਤਾਂ ਉਹਨਾਂ ਨੇ ਸੇਵਾਵਾਂ ਉਹਨਾਂ ਦੀਆਂ ਸਮਾਪਤ ਕਰਤੀਆਂ ਸਨ। ਧਾਮੀ ਨੇ ਉਸ ਤੋਂ ਚੌਥੇ ਦਿਨ ਬਾਅਦ ਜਾਂ ਪੰਜਵੇਂ ਦਿਨ ਬਾਅਦ ਹੀ ਧਾਮੀ ਆਪ ਹੀ ਆਪਣੀ ਪ੍ਰਧਾਨਗੀ ਛੱਡ ਗਏ ਸਨ, ਛੱਡ ਗਏ ਹਨ। ਪਰ ਇਹ ਸੋਚਣ ਵਾਲੀ ਗੱਲ ਹੈ ਕਿ ਜੇ ਤੁਸੀਂ ਪ੍ਰਧਾਨਗੀ ਛੱਡਣੀ ਹੀ ਸੀ, ਧਾਮੀ ਨੂੰ ਜੇ ਇੰਨਾ ਪਤਾ ਹੁੰਦਾ ਕਿ ਮੈਂ ਪ੍ਰਧਾਨਗੀ ਛੱਡਣੀ ਹੈ, ਫਿਰ ਉਹ ਕਦੀ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਤਰ੍ਹਾਂ ਨਾ ਜਲੀਲ ਕਰਦੇ ਜਿੱਦਾਂ ਉਹਨਾਂ ਨੇ ਕੀਤਾ। ਕਿ ਇਹ ਤਾਂ ਉਹਨਾਂ ਨੂੰ ਵੀ ਅੱਜ ਬੇਬਸ ਹੋ ਕੇ ਕੱਲ੍ਹ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਤੇ ਹੋ ਸਕਦਾ ਸੂਤਰ ਕਹਿੰਦੇ ਆ, ਜਿੱਦਾਂ ਫਗਵਾੜਾ ਦੇ ਸੁਖਦੇਵ ਸਿੰਘ ਦਾ ਕਹਿਣਾ ਹੈ ਕਿਸੇ ਨਿੱਜੀ ਚੈਨਲ ਤੇ, ਉਹਨਾਂ ਦਾ ਕਹਿਣਾ ਤਾਂ ਇਹ ਆ ਕਿ ਹੋ ਸਕਦਾ ਹੈ ਗਿਆਨੀ ਰਘਬੀਰ ਸਿੰਘ ਤੇ ਅਗਲੀ ਤਲਵਾਰ ਲਟਕਦੀ ਹੋਵੇ ਤੇ ਉਹ ਉਹ ਵੀ ਇਸ ਜਥੇਦਾਰੀ ਤੋਂ ਮੁਕਤ ਹੋ ਜਾਣ।
ਕੋਈ ਵੱਖਰੀ ਪਾਰਟੀ ਬਣਾਉਂਗੇ, ਵੱਖਰੀ ਧਿਰ ਬਣਾਉਂਗੇ? ਕਿਉਂਕਿ ਸੋਸ਼ਲ ਮੀਡੀਆ ਤੇ ਚਰਚਾ ਨੇ ਕਿ ਮਨਪ੍ਰੀਤ ਇਆਲੀ ਹੋਣ ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣ, ਇਹ ਅਗਵਾਈ ਕਰਨਗੇ, ਇਸ ਤਰ੍ਹਾਂ ਦੇ ਨਾਲ ਕੁਝ ਚੱਲ ਰਿਹਾ ਹੈ?
ਮੈਨੂੰ ਦਿਓ ਇਜਾਜ਼ਤ, ਆਉਣ ਵਾਲੀਆਂ ਖਬਰਾਂ ਦੇ ਨਾਲ ਜੁੜਨਾ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ
ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਹੁਕਮ ਤੋਂ ਬਿਨਾਂ ਕੁਝ ਨਹੀਂ ਕਰਾਂਗੇ।
ਸਾਨੂੰ ਇਦਾਂ ਤੁਸੀਂ।
ਜੇ ਉਹ ਸਾਨੂੰ ਕੋਈ ਹੁਕਮ ਕਰਨਗੇ ਭਰਤੀ ਸੰਬੰਧੀ, ਅਗਲਾ ਜੋ ਵੀ ਹੁਕਮ।